ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਏ ਆ, ਜਿਨ੍ਹਾਂ 'ਚੋਂ ਦੋ ਸੂਏ ਸਵਾਏ ਆ ਜੀ ਤੇ ਦੋ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਹੈ ਬਾਈ।
ਠੀਕ ਆ ਬਾਈ, ਚਾਰ ਨਗ ਆ ਜੀ ਅੱਜ।
ਹਾਂਜੀ ਬਾਈ, ਦੋ ਸੂਈਆਂ ਹੋਈਆਂ, ਦੋ ਗੱਭਣਾਂ ਬਾਈ।
ਠੀਕ ਹੈ, ਇਹ ਤੋਂ ਸ਼ੁਰੂ ਕਰਦੇ ਆ ਇੱਕ ਨੰਬਰ ਤੋਂ। ਵੀਰੇ ਸੂਆ ਕਿੰਨਵਾਂ ਜੀ?
ਬਾਈ ਰੀਜਨਲ ਦੂਜਾ ਸੂਆ।
ਕਦੋਂ ਸੂਈ ਹੈ ਜੀ?
ਅੱਧਾ ਘੰਟਾ ਹੋ ਗਿਆ ਬਰਾੜਾ।
ਬੱਚਾ ਕੀ ਦਿੱਤੀ?
ਵੱਛੀ ਆ ਵੀਰੇ।
ਵੱਛੀ ਚੰਗੀ ਆ, ਵੱਛੀ ਡੱਬੀ ਦਿੱਤੀ ਇਹਨੇ।
ਹਾਂ ਵੱਛੀ ਬਾਈ ਕੋਈ ਸੀਮਨ ਹੋ ਜਾ ਭਰਾ ਦਿੰਦੇ ਆ, ਪਰ ਉਹ ਜਿਹੜਾ ਇਹਦਾ ਢਾਂਚਾ ਜਰਸੀ ਵਾਲਾ ਹੀ ਆ।
ਸਹੀ ਗੱਲ ਹੈ। ਹਾਂਜੀ, ਠੀਕ ਹੈ ਜੀ।
ਹਾਂ, ਰੰਗ ਹੀ ਆ ਵੀ ਡੱਬੇ ਆ।
ਠੀਕ ਹੈ ਵੀਰੇ।
ਹਾਂ
ਤੇ ਕਿੰਨਾ ਕੱਢਿਆ ਬੌਲਾ?
ਬਾਈ, ਅਗਲ ਹਜੇ ਤਾਂ ਕੁਛ ਵੀ ਨਹੀਂ ਕੱਢਿਆ ਬਰਾੜਾ, ਹੱਥ ਵੀ ਨਹੀਂ ਲਾਇਆ।
ਹੱਥ ਵੀ ਨਹੀਂ ਲਾਇਆ, ਐਵੇਂ ਕਹਿ ਦੇਗੇ
ਜੇ ਝੂਠ ਮਰਾਉਣਾ ਮੈਂ ਲੋਕਾਂ ਨੂੰ ਕਹਿ ਦਿੰਦਾ ਚਾਰ ਕਿਲੋ ਕੱਢਿਆ, ਪੰਜ ਕਿਲੋ ਕੱਢਿਆ, ਹਨਾ।
ਚਾਰ ਕਿੱਲੋ ਕੱਢਿਆ। ਠੀਕ ਹੈ ਜੀ,
ਹਜੇ ਤਾਂ ਤੈਨੂੰ ਮੈਂ ਦੱਸੀ ਜਾਂਦਾ ਵੀ ਰੱਸਾ ਵੀ ਨਹੀਂ ਪਾਇਆ ਵੱਛੀ ਦੇ ਆ, ਤੇਰੇ ਸਾਹਮਣੇ ਹੁਣੇ ਖੜੀ ਹੋਈ ਹੈ।
ਰੱਸਾ ਵੀ ਨਹੀਂ ਪਾਇਆ। ਬਾਕੀ ਜੇਰ ਜਦੋਂ ਪੈ ਗਈ ਉਹਦੀ ਤੁਹਾਨੂੰ ਵੀਡੀਓ ਪ੍ਰੋਪਰ ਮਿਲ ਜੂਗੀ।
ਹਾਂ, ਉਹ ਬਣਾ ਲਾਂਗੇ ਬਾਈ, ਦੋਵਾਂ ਦੀ ਵੀ ਬਣਾ ਲਾਂਗੇ, ਜੇ ਇਹਦੀ ਵੀ ਬਾਕੀ ਆ ਹਜੇ ਤੇ ਇਹਦੀ ਤਾਂ ਹਜੇ ਹੁਣ ਚੋਈ ਆ।
ਠੀਕ ਹੈ ਜੀ। ਕਿੰਨਾ ਬਾਜੂ ਵੀਰੇ ਦੁੱਧ?
ਇਹਦਾ ਬਾਈ ਅਗਲੇ ਨੇ ਮਾਲਕਾਂ ਨੇ ਦੱਸਿਆ ਵੀ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਚ ਹੋਇਆ, ਦੁੱਧ ਤਾਂ ਕਰੂਗੀ ਵੀਹ ਪਲੱਸ ਹੀ ਬਰਾੜਾ, ਜਿਹੜੇ ਹਿਸਾਬ ਨਾਲ ਤਿਆਰੀ ਆ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਸਤਾਰਾਂ ਅਠਾਰਾਂ ਹੀ ਕਵਾਂਗੇ ਬਾਈ। ਹਾਂ, ਤੋਰ ਦਿੰਦੇ
ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸੂਆ ਦੂਜਾ ਸੂਈ ਆ, ਬਸ ਅੱਧਾ ਘੰਟਾ ਹੀ ਹੋਇਆ ਸੂਈ ਨੂੰ, ਅਜੇ ਤਾਂ ਬੱਚੇ ਦੇ ਰੱਸਾ ਵੀ ਨਹੀਂ ਪਾਇਆ, ਬੱਚਾ ਵੀ ਗਿੱਲਾ ਹੀ ਪਿਆ ਵੀਰੇ।
ਆ, ਹੁਣੇ ਖੜੀ ਹੋਈ ਆ ਵੱਛੀ ਬਾਈ ਹਜੇ,
ਐਵੇਂ ਕਹਿ ਦਈਏ ਬਾਈ ਕਹਿੰਦਾ ਆਪਾਂ ਇੰਨਾ ਬੋਲਾ ਕੱਢਿਆ, ਆਪਾਂ ਨਹੀਂ ਕੱਢਿਆ, ਹੱਥ ਵੀ ਨਹੀਂ ਲਾਇਆ। ਸੋਹਣਾ ਤੇ ਵੱਡਾ ਹਵਾਨਾ, ਹਵਾਨੇ ਦੀ ਫਿਟਨੈਸ ਤੁਸੀਂ ਚੈੱਕ ਕਰ ਸਕਦੇ ਹੋ।
ਕੱਲੀਆਂ ਧਾਰਾਂ ਮਾਰੀਆਂ ਬਰਾੜਾ, ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਚੈੱਕ ਕਰ ਲਏ ਸੀ।
ਥਾਣੀ ਪਾਸ ਕੀਤੇ ਆ।
ਹਾਂ
ਠੀਕ ਆ ਜੀ, ਸੋਹਣਾ ਹਵਾਨਾ ਐਂਡ ਲੱਤਾਂ 'ਚ ਫਸਿਆ ਪਿਆ ਵੀਰੇ। ਪਹਿਲੇ ਸੂਏ ਦਾ ਵੀਹ ਕਿੱਲੋ ਦਾ ਰਿਕਾਰਡ ਆ ਜੀ, ਬਾਕੀ ਇੱਕ ਯਾਰ ਅਠਾਰਾਂ ਕਿੱਲੋ ਦਾ ਰਿਕਾਰਡ ਆ। ਇੱਕ ਯਾਰ ਬਾਈ ਦੱਸਦਾ ਕਿ ਜਾਊ ਵੀਹ ਕਿੱਲੋ ਨੇ, ਉਹ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੇ ਤਾਂ ਵੱਧ ਵੀ ਲੈ ਸਕਦਾ। ਹਵਾਨਾ ਸੋਹਣਾ ਫਿਟਨੈਸ ਵਾਲਾ, ਹੱਕ ਆ ਵੀਰੇ ਵੀਹ ਕਿੱਲੋ ਦੇਣ ਦਾ, ਜਿਹੜੇ ਹਿਸਾਬ ਨਾਲ ਦਾ ਕਰਮ ਵਾਲੀ ਦੀ ਤਿਆਰੀ ਆ। ਥਣਾਂ ਦੀ ਡੰਨ ਹੋਊਗੀ, ਹਵਾਨਾ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ, ਚੈੱਕ ਕਰੋ। ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ, ਫੇਸ ਕੁਆਲਿਟੀ ਸੋਹਣੀ ਆ ਜੀ।
ਬਾਕੀ ਬਾਈ ਠੰਡੀ ਸੀਲ ਦੀ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊ ਬਰਾੜਾ, ਲੈ ਭਲਾ ਐਂ ਕੋਈ ਬਹਿ ਜੇ, ਹਾਂ ਪੈਰ ਨਾ ਪੱਟੂਗੀ।
ਠੀਕ ਆ ਵੀਰੇ, ਠੀਕ ਆ ਵੀਰੇ। ਡਿਮਾਂਡ ਜਮਾ ਲੈਣ ਦੇਣ ਜੀ ਵਾਲੀ ਜੀ।
ਬਾਈ ਮੁੱਲ ਨਹੀਂ ਕਰਨਾ ਅੱਜ ਇਹਦਾ,
ਹਾਂਜੀ,
ਆਪਾਂ ਛੋੜ ਕਰਾਂਗੇ ਪੈਂਹਠ ਚੋਂ ਮਰਜ਼ੀਆਂ।
ਪੈਂਹਠ ਜੀ ਜਾਇਜ਼ ਡਿਮਾਂਡ ਆ ਜੀ।
ਹਾਂ ਬਾਈ, ਹਾਂ ਜੇ ਕਿਸੇ ਦੇ ਹੋਰ ਘਰੇ ਹੁੰਦੀ ਬਰਾੜਾ, ਅਗਲੇ ਨੇ ਸੱਤਰ ਪਝੱਤਰ ਲੈਣਾ ਸੀ ਵੀ ਹਾਂ ਨਾ ਹੀ ਆ, ਆਪਾਂ ਨੂੰ ਉਸ ਹਿਸਾਬ ਨਾਲ ਆਇਆ ਹੁੰਦਾ ਪਸ਼ੂ, ਆਪਾਂ ਨਫਾ ਜਾਇਜ਼ ਲਈਦਾ ਬਾਈ।
ਸਹੀ ਗੱਲ ਆ। ਠੀਕ ਆ ਜੀ, ਪੈਂਹਠ ਹਜ਼ਾਰ ਚ ਬਾਈ ਕਹਿੰਦਾ ਛੋੜ ਕਰ ਦਾਂਗੇ ਜੀ, ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ।
ਹਾਂ, ਇਹ ਤੈਨੂੰ ਵੀ ਪਤਾ ਬਾਈ। ਹਾਂ
ਤੇ ਦੋ ਨੰਬਰ ਵੀਰੇ ਸੂਆ ਕਿੰਨਾ ਮਜ਼ਾ, ਤਾਂ ਰੀਸ ਨਾਲ ਹੀ ਸੂਈ ਲੱਗਦੀ ਆ ਮੈਨੂੰ, ਇਹ ਤਾਂ ਰੀਸ ਨਾਲ ਹੀ ਸੂਈ ਲੱਗਦੀ ਆ, ਉਹਦੀ ਰੀਸ ਨਾਲ।
ਬਾਈ, ਕਿਵੇਂ ਬਾਈ? ਨਹੀਂ ਰੀਸ ਨਾਲ ਨਹੀਂ, ਇਹ ਪਹਿਲਾਂ ਸੂਈ ਆ ਬਾਈ।
ਇਹ ਪਹਿਲਾਂ ਸੂਈ ਆ ਫਿਰ ਉਹ।
ਹਾਂ, ਇਹ ਤਿੰਨ ਕੁ ਵਜੇ ਦੀ ਸੂਈ ਵੀ ਆ, ਮਗਰ ਇਹਦੀ ਵੱਛੀ ਆ ਬਾਈ।
ਠੀਕ ਹੈ ਜੀ, ਵੱਛੀ ਬੜੀ ਚੰਗੀ ਹੈ ਜੀ।
ਹਾਂ, ਵੱਛੀ ਬਹੁਤ ਖਰੀ ਆ ਬਾਈ।
ਲਓ ਜੀ ਚੈੱਕ ਕਰੋ ਕੁਆਲਿਟੀ ਵੱਛੀ ਦੀ।
ਰੀਨਲ ਦੂਜਾ ਸੂਆ ਬਾਈ, ਮੂੰਹੋਂ ਛੇ ਦੰਦ ਆ, ਜੇਰ ਪੈਣੀ ਬਾਕੀ ਆ ਬਾਈ।
ਇਹਦੀ ਇਹਦੀ ਵੀ ਜੇਰ ਪੈਣੀ ਬਾਕੀ। ਇਹਦਾ ਕੱਢਿਆ ਬੋਲਾ ਵੀਰੇ ਕਿੰਨਾ ਜੀ?
ਇਹਦਾ ਬਾਈ ਕੱਢਿਆ, ਇਹਦਾ ਢਾਈ ਪੌਣੇ ਤਿੰਨ ਕਿਲੋ ਹੋਊਗਾ। ਮੈਂ ਕਿਹਾ ਵੀ ਜੇਰ ਪੈ ਜੂ, ਬਹਿ ਜੂ ਸੌਖੀ।
ਠੀਕ ਆ, ਪਹਿਲਾਂ ਮੇਰਾ ਇਹਦਾ ਕੱਲੀ ਦਾ ਵੀਡੀਓ ਫੋਨ ਦਾ ਅੱਜ ਇਰਾਦਾ ਨਹੀਂ ਸੀ, ਫਿਰ ਨਾਲ ਉਹ ਸੂ ਵੀ ਮੈਂ ਕਿਹਾ ਸਾਂਭਣੀਆਂ ਔਖੀਆਂ ਹੋਣਗੀਆਂ, ਪਵਾ ਹੀ ਲੈ।
ਠੀਕ ਹੈ ਜੀ, ਠੀਕ ਹੈ ਜੀ,
ਇਹਨੂੰ ਮੈਂ ਫੇਰ ਫੋਨ ਲਾਇਆ ਸੀਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਥਾਂ ਦੀ ਬਾਈ ਭਾਰ ਪਿੱਛੇ ਵੀ ਆਪਣੀ ਗਾਰੰਟੀ ਹੋਊਗੀ।
ਥਣਾਂ ਦੀ ਡਨ ਹੈ ਜੀ। ਕਿੰਨਾ ਪਾਜੂ ਵੀਰੇ?
ਦੁੱਧ ਬਾਈ ਅਗਲੇ ਨੇ ਸੋਲਾਂ ਸਤਾਰਾਂ ਕਿਲੋ ਦੱਸਿਆ, ਪੰਦਰਾਂ ਦਾ ਆਰਾਮ ਨਹੀਂ ਪਾਊਗੀ ਬਾਈ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਇਹ ਵੀ ਦੂਜਾ ਸੂਈ ਆ, ਇਹ ਰਾਤ ਦੀ ਸੂਈ, ਮਗਰ ਟੌਪ ਦੀ ਵੱਛੀ ਆ ਜੀ। ਇਹਦਾ ਬੋਲਾ ਬਾਈ ਕਹਿੰਦਾ ਆਪਾਂ ਕੱਢਤਾ ਜੀ ਤਾਂ ਕਿ ਜੇਰ ਪੈ ਜੇ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਕੋਈ ਵੀ ਨਹੀਂ। ਜੇਰ ਦੀ ਵੀਡੀਓ ਇਹਦੀ ਵੀ ਬਾਈ ਕੋਲੋਂ ਲੈ ਲਿਓ ਜੀ ਤੁਸੀਂ। ਸੋਹਣਾ ਥ ਸਾਈਜ਼ ਆ ਥਣਾਂ ਦਾ ਜੀ। ਦੁੱਧ ਚੰਗਾ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ।
ਬਾਈ ਆਪਾਂ ਨਾਰਮਲ ਕਿਹਾ ਦੁੱਧ ਵੀ ਲਾਂਭਾ ਨਾ ਦੇਵੇ ਹਨਾ ਕੋਈ, ਆਪਾਂ ਗਾਰੰਟੀ ਦੁੱਧ ਦੀ ਤੈਨੂੰ ਪਤਾ ਅੱਗੇ ਵੀ ਨਹੀਂ ਦਿੰਦੇ।
ਸਹੀ ਗੱਲ ਹੈ,
ਠੀਕ ਆ, ਦੁੱਧ ਨੇ ਆਰਾਮ ਨੇ ਸਤਾਰਾਂ ਅਠਾਰਾਂ ਕਿਲੋ ਦੇ ਜਾਣਾ।
ਸਹੀ ਗੱਲ ਹੈ ਜੀ।
ਹਾਂ, ਬੈਟ ਦਾ ਕੱਦ ਵਜਨ ਬਹੁਤ ਆ ਬਾਈ।
ਦੇ ਜਾਣਾ ਬਾਈ ਕੋਈ। ਬਾਕੀ ਮੌਸਮ ਚੰਗਾ ਜੇ, ਕੱਦ ਵਜਨ ਚੰਗਾ, ਇਹ ਕੱਢਿਆ ਹੋਇਆ ਜੇ ਬੋਲਾ ਨਾ ਕੱਢਿਆ ਹੁੰਦਾ ਤਾਂ ਐਨ ਹਵਾਨਾ ਫਸਿਆ ਪਿਆ।
ਹਾਂ ਬਾਈ, ਜਿਹੜੀ ਦਾ ਨਹੀਂ ਕੱਢਿਆ ਆਪਾਂ ਨਹੀਂ ਕਿਹਾ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਜਿਹੜੀ ਦਾ ਕੱਢਿਆ ਕੱਢਿਆ।
ਤੇ ਇਹਦੀ ਡਿਮਾਂਡ ਜੀ?
ਮੁੱਲ ਬਰਾੜਾ ਇਹਦਾ ਕੁਛ ਕਰਾ ਲਈ,
ਹਾਂਜੀ,
ਸੌ ਰੁਪਿਆ ਛੱਡਣਾ ਤਰਤਾਲੀ ਚੋਂ।
ਤਰਤਾਲੀ ਹਜ਼ਾਰ ਤੋਂ।
ਹਾਂ
ਠੀਕ ਹੈ ਜੀ। ਸੌ ਰੁਪਈਆ ਬਾਈ ਕਹਿੰਦਾ ਛੱਡਣਾ ਤਰਤਾਲੀ ਹਜ਼ਾਰ ਚੋਂ, ਵਿੱਚੋਂ ਲੈਸ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਬਾਈ, ਦੂਜਾ ਸੂਆ ਸੂੰਦੀ ਆ, ਜਿੰਨਾਂ ਤੋਂ ਬੰਦਿਆਂ ਤੋਂ ਆਪਾਂ ਲਈ ਆ, ਮਾਲਕਾਂ ਨੇ ਇਹ ਕਿਹਾ ਵੀ ਇੱਕੀ ਬਾਈ ਕਿਲੋ ਪਲੂਨ ਨੇ ਦਿੱਤਾ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ?
ਸਮਾਂ ਲਊਗੀ ਦੋ ਤੋਂ ਤਿੰਨ ਦਿਨ ਬਾਈ। ਕਈ ਵਾਰ ਵਾਹਨਾ ਨਾਲ ਬੰਦ ਪਸ਼ੂ ਸੂ ਵੀ ਪੈਂਦਾ, ਇਹ ਨਹੀਂ ਆਪਾਂ ਕਹਿੰਦੇ, ਪਰ ਇਹਦਾ ਦਿਨ ਹਜੇ ਪਏ ਆ ਦੋ ਤੋਂ ਤਿੰਨ।
ਥਣਾਂ ਦੀ ਦਾ। ਸਹੀ ਗੱਲ ਹੈ।
ਥਣਾਂ ਦੀ ਭਾਰ ਪਿੱਛੇ ਦੀ ਆਪਣੀ ਜਿਹੜੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ,
ਢਿੱਲਾਂ ਢੁੱਲਾਂ ਬਰਾੜਾ ਲੈ, ਹਜੇ ਤਾਂ ਵੈੜ ਨੇ ਬਾਨਾ ਬਹੁਤ ਆ ਬਾਈ।
ਸਹੀ ਗੱਲ ਹੈ।
ਹਾਂ, ਬਾਕੀ ਵਜਨ ਵਾਲੀ ਆ, ਵੱਡੀ ਆ ਬਾਈ, ਛੋਟੀ ਨਹੀਂ।
ਚੰਗੀਆਂ ਪਈਆਂ ਜੀ, ਵੱਡੀ ਹੈ, ਕੋਈ ਛੋਟੀ ਨਹੀਂ ਜੀ।
ਹਾਂ, ਪ੍ਰਿੰਟ ਵੀ ਚੰਗਾ ਬਾਈ।
ਲੈ ਚੱਲੀ ਵੀਰੇ। ਪਹਿਲੇ ਸੂਏ ਦਾ ਇੱਕੀ ਬਾਈ ਕਿਲੋ ਦਾ ਰਿਕਾਰਡ ਆ ਬਾਈ ਦੱਸਦਾ।
ਹਾਂਜੀ
ਇੱਕ ਯਾਰ ਉਮੀਦ ਪਲੱਸ ਦੀ ਹੈ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਸੋਹਣਾ ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ ਥਣ। ਢਿੱਲਾਂ ਬਹੁਤ ਪਈਆਂ ਨੇ ਹਵਾਨੇ 'ਚ, ਸਾਰੀਆਂ ਵਲ ਢਿੱਲਾਂ ਕਰਮਾਂ ਵਾਲੀ ਨੇ ਕੱਢ ਕੇ ਸੂਣਾ, ਵਜਨ ਵਾਲੀ ਵਹਿੜ ਆ। ਇੱਕ ਹੋਰ ਫਾਇਦਾ ਹੋ ਜਾਣਾ ਵੀਰੇ, ਸੰਘਣਾ ਦੁੱਧ ਹੋਊਗਾ ਜੀ ਇਹਦਾ। ਥਣ ਨੇੜੇ ਤੋਂ ਚੈੱਕ ਕਰ ਲਓ, ਫੈਟ ਵੀ ਆਊ ਚੰਗੀ, ਫੇਸ ਕੁਆਲਿਟੀ ਵੀ ਹੈਗੀ ਸੋਹਣੀ ਪੂਰੀ।
ਬਾਈ, ਫੈਟ ਵੀ ਚੰਗੀ ਆਊ
ਬਾਕੀ ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਨਗੀਨਾ ਹੀ ਕਹਿ ਸਕਦੇ ਹਾਂ ਆਪਾਂ। ਤੇ ਇਹਦੀ ਡਿਮਾਂਡ ਵੀਰੇ?
ਬਰਾੜਾ ਇਹਦਾ। ਹਾਂ ਨਾ ਹੀ ਹੈ, ਪੈਂਹਠ ਹੀ ਲੈਣਾ ਇਹਦਾ।
ਇਹਦਾ ਵੀ ਪੈਂਹਠ, ਜੋ ਜੋੜੇ ਆ ਜੋੜਾ ਬਣਾ ਲੇ ਪੈਂਹਠ ਪੈਂਹਠ ਦਾ, ਫਿਰ ਚਲੋ ਮਾਣ ਤਾਣ ਪੂਰਾ।
ਹਾਂ, ਛੋੜ ਕਰਾਂਗੇ ਮਰਜ਼ੀ ਨਾਲ। ਜੇ ਜੋੜਾ ਬਣਾ ਲੂ ਕੋਈ ਉਹ ਸੂਈ ਵੀ ਤੇ ਇਹ ਫੇਰ ਤਰੇਹਠ ਤਰੇਹਠ ਦੀ ਹਾਂ ਨਾ ਹੀ ਆ।
ਹਾਂਜੀ, ਫਿਰ ਤਰੇਹਠ ਤਰੇਹਠ ਦੀ। ਹਾਂ ਠੀਕ ਹੈ ਜੀ।
ਹਾਂ, ਕੱਲੀ ਕੱਲੀ ਪੈਂਹਠ ਪੈਂਹਠ ਦੀ ਆ ਬਾਈ,
ਕੱਲੀ ਕੱਲੀ ਪੈਂਹਠ ਪੈਂਹਠ ਦੀ ਹੈ ਜੀ, ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਅੱਗੇ ਵੀਰੇ ਆ ਗਈ ਚਾਰ ਨੰਬਰ, ਸਿੰਗਾਂ ਵਾਲੀ ਕਰਮਾਂ ਵਾਲੀ, ਝੁੰਗੀ ਕਰਮ ਵਾਲੀ ਹੁੰਦੀ ਕਹਿੰਦੇ।
ਝੁੰਗੀ ਆ ਬਾਈ। ਬਾਈ ਤੈਨੂੰ ਵੀ ਪਤਾ ਹਨਾ, ਆਪਾਂ ਜੱਟਾਂ ਦੇ ਸਾਰੇ ਘਰਾਂ ਦੇ ਪਸ਼ੂ ਆ।
ਹਾਂਜੀ,
ਪੁਰਾਣੇ ਬਜ਼ੁਰਗ ਇਹੀ ਕਹਿੰਦੇ ਸੀ ਝੁੰਗਾ ਪਸ਼ੂ ਬਿਮਾਰ ਨਹੀਂ ਹੁੰਦਾ, ਤੇ ਝੁੰਗਾ ਪਸ਼ੂ ਵਾਧਾ ਬਹੁਤ ਕਰਦਾ ਬਾਈ ਘਰੇ।
ਸਹੀ ਗੱਲ।
ਹਾਂ, ਠੰਡੀ ਸੀਲ ਦੀ ਸਿੰਗ ਜ਼ਰੂਰ ਆ, ਪਰ ਠੰਡੀ ਸੀਲ ਬਹੁਤ ਆ ਬਾਈ।
ਠੀਕ ਹੈ ਜੀ, ਠੀਕ ਹੈ ਵੀਰੇ।
ਦੋ ਜਾਂ ਤਿੰਨ ਦਿਨ ਲਊਗੀ ਲੈ।
ਜਿਵੇਂ ਮਰਜ਼ੀ ਕੋਈ ਬਹਿ ਜੇ, ਢਿੱਲਾਂ ਬਹੁਤ ਰੱਖੀ ਬੈਠੀ ਐ ਲੈ।
ਹਵਾਨਾ ਸੋਹਣਾ ਤਿਆਰ ਕਰੀ ਫਿਰਦੀ ਹੈ ਜੀ।
ਹਾਂ ਬਾਈ,
ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਵਜਨ ਵੀ ਚੰਗਾ ਕਰਮ ਵਾਲੀ ਦਾ, ਇਹ ਨਹੀਂ ਵਜਨ, ਇਹ ਕਸਮੈਲੀ ਜੀ ਹੈਗੀ ਹੈ ਤੇ ਦੁੱਧ ਮੱਝਾਂ ਵਰਗਾ ਦੇਣਾ ਪਰ ਇਹਨੇ ਜਿੰਨਾ ਦੇਊਗੀ।
ਹਾਂ
ਜਿਹੜਾ ਇਹਦਾ ਬਾਰਾਂ ਚੌਦਾਂ ਕਿਲੋ ਤੇ ਐਚ ਐਫ ਦਾ ਵੀਹ ਕਿਲੋ, ਇੱਕ ਬਰਾਬਰ ਹੀ ਹੋਊਗਾ ਜੀ। ਥਣਾਂ ਦੀ ਡਨ ਆ ਵੀਰੇ?
ਗਾਰੰਟੀ ਹੋਊ ਬਾਈ, ਭਾਰ ਪਿੱਛੇ ਦੀ ਵੀ ਗਾਰੰਟੀ ਆਪਣੀ।
ਠੀਕ ਆ ਵੀਰੇ।
ਹਾਂ,
ਤੇ ਇਹਦੀ ਡਿਮਾਂਡ ਜੀ?
ਮੁੱਲ ਬਾਈ ਪੰਤਾਲੀ ਕਰਾਲਾ, ਛਿਆਲੀ ਕਰਾਲਾ, ਸੌ ਰੁਪਿਆ ਛੱਡਣਾ ਸੈਂਤੀ ਨੂੰ।
ਠੀਕ ਆ ਜੀ। ਸੈਂਤੀ ਹਜ਼ਾਰ ਆਫਰ ਹੀ ਆ।
ਹਾਂ, ਆਫਰ ਹੀ ਆ ਬਾਈ, ਐਡਾ ਭਾਅ ਕਿਸੇ ਨੇ ਨਹੀਂ ਦੇਣਾ।
ਨਹੀਂ ਮੈਂ
ਵੇਚਣ ਨੂੰ ਆਪਾਂ ਨੂੰ ਵੀ ਪਤਾ ਵੀ ਇਹ ਤਰਤਾਲੀ ਦੀ, ਚੁਤਾਲੀ ਦੀ ਜਿਵੇਂ ਮਰਜ਼ੀ ਵੇਚ ਲਈਏ, ਆਪਾਂ ਨੂੰ ਭਾਅ ਚਾਈ ਆ।
ਹਾਂਜੀ, ਠੀਕ ਹੈ ਜੀ।
ਇੱਕ ਮੈਂ ਵੀਡੀਓ ਪਾਈ ਸੀ ਤੇਤੀ ਹਜ਼ਾਰ ਮੰਗ ਕੇ, ਠੀਕ ਆ, ਮੈਨੂੰ ਪਿੰਡ ਦੇ ਵਪਾਰੀਆਂ ਨੇ ਵੀ ਫੋਨ ਲਾਏ, ਕਹਿੰਦੇ ਤੇਰੀ ਗਾਂ ਹੀ ਪੰਤਾਲੀ ਦੀ ਸੀ।
ਹੂੰ ਹੂੰ
ਮੈਂ ਕਿਹਾ ਬਾਈ ਮੈਨੂੰ ਤਿੰਨ ਹਜ਼ਾਰ ਦੇਗੀ, ਆਪਾਂ ਨੂੰ ਬਹੁਤ, ਗਾਂ ਵਾਲੇ ਨੂੰ ਰੋਟੀ ਦੇ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਆਪਣਾ ਉਹੀ ਕੰਮ ਵੀ ਗਾਂ ਵੀ ਪਸ਼ੂ ਛੱਡ ਕੇ ਦੇਣਾ ਬਾਈ।
ਸਹੀ ਗੱਲ ਹੈ। ਕਿੰਨੇ? ਤਰਤਾਲੀ ਹਜ਼ਾਰ ਜੀ?
ਨਾ, ਸੈਂਤੀ ਦੀ ਦੇ ਦੇਣੀ ਆ।
ਸੈਂਤੀ ਹਜ਼ਾਰ ਜੀ, ਸੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਹਾਂ।
ਜਮਾ ਛੋਟਾ ਜਿਹਾ ਭਾਅ, ਮੇਰੇ ਹਿਸਾਬ ਨਾਲ ਤਾਂ ਆਹ ਭਾਅ 'ਚ ਨਹੀਂ ਮਿਲਣਾ ਤੁਹਾਨੂੰ ਕੋਈ ਨਗ। ਬਾਕੀ ਜਿਹਨੂੰ ਨਗ ਪਸੰਦ ਆਈ ਜਾਂਦਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।